ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਤੁਹਾਡੇ ਲਈ ਸਪੈਸ਼ਲ ਵੀਡੀਓ ਲੈ ਕੇ ਆਏ ਸੀਗੇ ਪਕੌੜਿਆਂ ਦੀ, ਤੇ ਆਪਣੇ ਪ੍ਰੀਤਮ ਮੈਹਰਾ ਜੀ ਦੇ ਪਕੌੜੇ ਬਹੁਤ ਮਸ਼ਹੂਰ ਨੇ ਤ੍ਰਿਪੜੀ ਵਿਖੇ, ਤੇ ਆਪਾਂ ਨਾ ਪਟਿਆਲਾ ਸ਼ਹਿਰ ਦੇ ਤੁਹਾਨੂੰ ਆਪਾਂ ਤ੍ਰਿਪੜੀ ਬਾਜ਼ਾਰ ਦੇ ਵਿੱਚ ਲੈ ਕੇ ਆਏ ਹਾਂ ਪ੍ਰੀਤਮ ਮੈਹਰਾ ਜੀ ਦੇ ਪਕੌੜੇ। ਤੇ ਆਪਣੇ ਨਾਲ ਵੀਰ ਜੀ ਨੇ। ਵੀਰ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਹੈ ਜੀ?
ਤੇ ਵੀਰ ਜੀ ਹਾਂ ਵਧੀਆ ਵੀਰ ਜੀ, ਤੁਸੀਂ ਦੱਸੋ ਜੀ, ਠੀਕ ਠਾਕ ਜੀ?
ਸਤਿ ਸ਼੍ਰੀ ਅਕਾਲ ਜੀ, ਵਧੀਆ ਜੀ ਵਧੀਆ।
ਤੇ ਵੀਰ ਜੀ ਆਪਾਂ ਨੂੰ ਦੱਸਣਗੇ ਪਕੌੜਿਆਂ ਬਾਰੇ, ਕਿਹੜੇ ਕਿਹੜੇ ਪਕੌੜੇ ਹੁੰਦੇ ਆ ਵੀਰ ਜੀ ਕੋਲ, ਤੇ ਕਿਹੜਾ ਕਿਹੜਾ ਵੀਰ ਜੀ ਆਪਣਾ ਤੇਲ ਵਰਤਦੇ ਨੇ, ਕਿਸ ਤਰ੍ਹਾਂ ਪਕੌੜੇ ਵੀਰ ਜੀ ਬਣਾਉਂਦੇ ਨੇ। ਵੀਰ ਜੀ ਆਪਣੇ ਵੀਵਰਸ ਨੂੰ ਮਿਲੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਆਪਣੇ ਕੋਲ ਪਕੌੜੇ ਹੁੰਦੇ ਆ ਜੀ, ਵੈਸ਼ਨੂੰ ਵੈਜ ਪਕੌੜੇ ਆ ਜੀ।
ਠੀਕ ਹੈ ਜੀ,
ਆਪਣੀ ਸ਼ੋਪ ਦਾ ਨਾਮ ਹੈ ਪ੍ਰੀਤਮ ਦੇ ਮਸ਼ਹੂਰ ਪਕੌੜੇ ਜੀ।
ਠੀਕ ਹੈ ਜੀ,
ਤੇ ਆਪਣੇ ਕੋਲ ਵੈਰਾਈਟੀ ਹੁੰਦੀ ਹੈ ਜੀ, ਆਲੂ ਪਾਲਕ ਪਿਆਜ਼ ਹੁੰਦਾ ਜੀ, ਆਲੂ ਦੀ ਟਿੱਕੀ ਹੁੰਦੀ ਹੈ, ਗੋਭੀ ਹੁੰਦੀ ਹੈ, ਆਲੂ ਸਿੰਪਲ ਹੁੰਦਾ ਜੀ, ਬੈਂਗਣ ਹੁੰਦਾ ਜੀ।
ਠੀਕ ਹੈ ਜੀ,
ਉਸ ਤੋਂ ਬਾਅਦ ਮੇਥੀ ਪਾਲਕ ਦੀ ਟਿੱਕੀ ਹੈ ਜੀ, ਬ੍ਰੈਡ ਪਕੌੜਾ ਜੀ, ਪਨੀਰ ਪਕੌੜਾ ਜੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਉਸ ਤੋਂ ਬਾਅਦ ਫਰੈਂਚ ਫਰਾਈ ਹੈ ਜੀ, ਨਿਊਟਰੀ ਹੈ ਜੀ। ਆਪਣੇ ਕੋਲ ਸਾਰੀਆਂ ਵੈਰਾਈਟੀਆਂ ਹੁੰਦੀਆਂ ਨੇ ਜੀ। ਮੇਨ ਆਪਣੇ ਕੋਲ ਪਕੌੜਿਆਂ ਦਾ ਹੀ ਕੰਮ ਹੈ ਜੀ।
ਹਾਂਜੀ ਹਾਂ, ਹਾਂਜੀ ਹਾਂ।
ਆਪਾਂ ਪਕੌੜੇ ਬਣਾਉਂਦੇ ਆ ਜੀ। ਹਾਂਜੀ ਹਾਂ।
ਤੇ ਬਾਕੀ ਤਾਂ ਆਪਾਂ ਨੂੰ ਪਤਾ ਹੀ ਆ ਪਟਿਆਲੇ ਸ਼ਹਿਰ 'ਚ ਮਸ਼ਹੂਰ ਪਕੌੜੇ ਨੇ ਪ੍ਰੀਤਮ ਮੈਹਰਾ ਜੀ ਦੇ, ਹੈ ਨਾ ਜੀ? ਤੇ ਪ੍ਰੀਤਮ ਜੀ ਦੇ, ਹੈ ਨਾ?
ਆਪਣੇ ਕੋਲ ਜੀ ਹਾਂ, ਪ੍ਰੀਤਮ ਮੇਰੇ ਪਾਪਾ ਦਾ ਨਾਂ ਹੈ ਜੀ।
ਪ੍ਰੀਤਮ ਜੀ ਦੇ, ਹਾਂ ਹਾਂ, ਪ੍ਰੀਤਮ ਜੀ ਦੇ ਪਕੌੜੇ।
ਹਾਂ, ਪ੍ਰੀਤਮ ਮਹਿਰਾ ਦੇ ਵੈਸ਼ਨੂੰ ਗਰਮ ਪਕੌੜੇ ਜੀ।
ਹਾਂਜੀ ਹਾਂਜੀ ਹਾਂ,
ਹਾਂਜੀ, ਆ ਆਪਣੇ LED ਚੱਲਦੀ ਆ, ਪਾਪਾ ਦਾ ਨਾਂ ਹੀ ਚੱਲਦਾ ਜੀ ਇਸ ਤੇ।
ਹਾਂਜੀ ਹਾਂ। ਤੇ ਬਾਕੀ ਤਾਂ ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਆ ਜਿਹੜੇ ਪਟਿਆਲਾ ਵਾਸੀ ਨੇ ਵੀ ਤ੍ਰਿਪੜੀ ਦੇ ਵਿੱਚ ਪਕੌੜੇ ਮਸ਼ਹੂਰ ਪ੍ਰੀਤਮ ਮੈਹਰਾ ਜੀ ਦੇ।
ਹਾਂਜੀ ਹਾਂ।
ਤੇ ਬਾਕੀ ਆਪਾਂ ਨੂੰ ਵੀਰ ਜੀ ਦੱਸ ਰਹੇ ਨੇ ਵੀ ਕਿਹੜੇ ਕਿਹੜੇ ਪਕੌੜੇ ਹੁੰਦੇ ਨੇ। ਤੇ ਬਾਕੀ ਤੁਸੀਂ ਦੇਖ ਸਕਦੇ ਵੀਰ ਜੀ ਦੇ ਆਪਣਾ ਐਨ ਪੂਰੀ ਸਫਾਈ ਹੁੰਦੀ ਹੈ ਨਾ ਸ਼ਾਪ ਦੇ ਉੱਤੇ, ਤੇ ਕਾਫੀ ਵਧੀਆ ਪਕੌੜੇ ਹੁੰਦੇ ਨੇ, ਤੇ ਚਟਨੀਆਂ ਵੀ ਐਨ ਵਧੀਆ ਵੀਰ ਜੀ ਆਪ ਘਰਾਂ ਤਿਆਰ ਕਰਦੇ ਨੇ ਨਾ ਵੀਰ ਜੀ।
ਇੱਕ ਸਭ ਤੋਂ ਵੱਡੀ ਗੱਲ ਵੀਰ ਜੀ ਐਵੇਂ ਹੈ ਕਿ ਦੇਖੋ ਜੀ, ਆਪਾਂ ਸਰੋਂ ਦਾ ਤੇਲ 'ਚ ਪਕੌੜੇ ਬਣਾਉਂਦੇ ਆ, ਸਭ ਤੋਂ ਮੇਨ ਗੱਲ ਹੈ।
ਠੀਕ ਹੈ ਜੀ, ਹਾਂਜੀ ਹਾਂ, ਠੀਕ ਹੈ ਜੀ।
ਸਰੋਂ ਦਾ ਤੇਲ ਵੀ ਆਪਣਾ ਕਢਾਉਂਦੇ ਆ ਜੀ।
ਅੱਛਾ ਆਪਣਾ ਤਿਆਰ ਕਰਦੇ ਆ, ਠੀਕ ਹੈ, ਠੀਕ।
ਹਾਂ, ਆਪਣਾ ਤਿਆਰ ਕਰਵਾਉਂਦੇ ਆ ਕੋਲੂ ਤੋਂ, ਆ ਸਿੰਗਲਾ ਕੋਲੂ ਵਾਲਾ ਜੀ, ਆ ਦਾਣਾ ਮੰਡੀ ਦੇ ਵਿੱਚ, ਇਹ ਤੋਂ ਆਪਣਾ ਤੇਲ ਤਿਆਰ ਕਰਵਾਈਦਾ ਜੀ।
ਹਾਂਜੀ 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 ਹਾਂਜੀ। ਅੱਛਾ, ਉਹ ਤਾਂ ਫਿਰ ਹੋਰ ਵੀ ਵਧੀਆ ਗੱਲ ਆ।
ਆ ਹਾਂਜੀ, ਹੀਰਾ ਲਾਲ ਚੱਕੀ ਵਾਲਾ ਜੀ, ਇਹ ਤੋਂ ਆਪਣਾ ਬੇਸਣ ਪਸਾਉਂਦੇ ਆ, ਦਾਲ ਆਪਣੀ ਦੇ ਕੇ ਬੇਸਣ ਪਸਾਈਦਾ ਜੀ।
ਹਾਂਜੀ, ਠੀਕ ਹੈ, ਠੀਕ ਹੈ, ਠੀਕ ਹੈ। ਤੇ ਉਹੀ ਤਾਂ ਗੱਲ, ਤਾਂ ਹੀ ਕੁਆਲਿਟੀ ਆਉਂਦੀ ਹੈ ਨਾ।
ਹਾਂਜੀ, ਇਹ 1970 ਦੀ ਰੇਹੜੀ ਲੱਗਦੀ ਹੈ ਜੀ ਇੱਥੇ।
ਅੱਛਾ ਅੱਛਾ, ਠੀਕ ਹੈ, ਠੀਕ ਹੈ ਜੀ,
ਇਹ 1970 ਦੀ ਰੇਹੜੀ ਹੈ ਜੀ, ਮੇਰੇ ਫਾਦਰ ਸਾਹਿਬ ਖੜਦੇ ਸੀਗੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ, ਠੀਕ ਹੈ, ਠੀਕ ਹੈ ਜੀ, ਠੀਕ ਹੈ, ਠੀਕ ਹੈ, ਠੀਕ ਹੈ ਜੀ।
1990 ਦਾ ਮੈਂ ਖੜਦਾ ਜੀ ਉਰੇ, ਤੇ 1998 ਦਾ ਛੋਟਾ ਭਾਈ ਖੜਦਾ ਉਰੇ ਜੀ। ਹਾਂਜੀ ਹਾਂ।
ਮਤਲਬ ਵੀ ਅਸੀਂ ਦੋਨੋਂ ਭਰਾ ਰਹਿੰਦੇ ਆ ਜੀ, ਫਾਦਰ ਸਾਹਿਬ ਤਾਂ ਜੀ ਐਕਸਪਾਇਰ ਹੋ ਗਏ ਸੀਗੇ ਤੇ ਫਿਰ ਅਸੀਂ ਜਦ ਦੇ ਐਕਸਪਾਇਰ ਹੋਏ ਨੇ, ਉਸ ਤੋਂ ਬਾਅਦ ਅਸੀਂ ਕੰਮ ਸਾਂਭਿਆ ਜੀ ਦੋਨੋਂ ਭਰਾਵਾਂ ਨੇ ਜੀ।
ਅੱਛਾ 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 ਜੀ। ਹਾਂਜੀ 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 ਹਾਂਜੀ, ਠੀਕ ਹੈ ਜੀ।
ਤੇ ਜਦ ਦਾ ਸਾਡਾ ਕੰਮ ਮਹਾਰਾਜ ਦੀ ਕਿਰਪਾ, ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੀ ਬੜੀ ਕਿਰਪਾ ਹੈ ਜੀ।
ਹਾਂਜੀ ਹਾਂ, ਜਿਹੜਾ ਤਾਂ ਵਾਹਿਗੁਰੂ ਦੇ ਲੜ ਲੱਗਿਆ ਉਹ ਤਾਂ ਪਟਿਆਲੇ ਸ਼ਹਿਰ ਦੇ ਵਿੱਚ ਗੁਰੂ ਤੇਗ ਬਹਾਦਰ ਜੀ ਦਾ ਤਾਂ ਫਿਰ ਚੜ੍ਹਦੀ ਕਲਾ ਹੀ ਆ, ਕਿਉਂ ਜੀ?
ਹਾਂਜੀ ਹਾਂ, ਹਾਂਜੀ ਹਾਂ, ਹਾਂਜੀ। ਦੇਖੋ ਜੀ, ਇਹ ਗੱਲ ਦਰਅਸਲ ਉਹਨਾਂ ਦੀ ਗੋਦ 'ਚ ਬੈਠੇ ਹਾਂ ਜੀ ਅਸੀਂ।
ਹਾਂਜੀ ਹਾਂ, ਹਾਂਜੀ ਹਾਂ, ਇਹ ਤਾਂ ਗੱਲ ਹੈਗੀ ਆ।
ਦੇਖੋ ਜੀ, ਉਹਨਾਂ ਦਾ ਮਿਹਰ ਭਰਿਆ ਹੱਥ ਹੈ ਸਾਡੇ ਸਿਰ ਤੇ।
ਹਾਂਜੀ ਹਾਂ,
ਸਾਰਾ ਆਪਣੇ ਕੋਲ ਸਪੈਸ਼ਲ ਪਨੀਰ ਪਕੌੜਾ ਜੀ, ਮੰਨੂ ਲੱਸੀ ਦਾ ਪਨੀਰ ਲੈਂਦੇ ਆ।
ਠੀਕ ਹੈ ਠੀਕ ਹੈ, ਅੱਛਾ ਅੱਛਾ ਅੱਛਾ, ਓਕੇ ਓਕੇ, ਠੀਕ ਹੈ ਠੀਕ ਹੈ ਜੀ।
ਪਨੀਰ ਪਕੌੜਾ ਵੀ ਆਪਣਾ ਸਪੈਸ਼ਲ ਹੈ ਜੀ, ਸਟਫਿੰਗ ਵਾਲਾ ਹੁੰਦਾ ਜੀ। ਆਹ ਦੇਖੋ ਜੀ, ਆਪਾਂ ਆਏ ਸਟਫਿੰਗ ਕੱਟ ਕੇ ਵਿੱਚੋਂ ਪਨੀਰ ਦੇ ਪਕੌੜੇ ਦੀ ਵਿੱਚੋਂ ਸਟਫਿੰਗ ਹੁੰਦੀ ਹੈ ਜੀ, ਐਨ ਮਸਾਲੇ ਦਾ ਭਰਿਆ ਹੁੰਦਾ ਜੀ।
ਹਾਂਜੀ ਹਾਂ, ਠੀਕ ਠੀਕ, ਓਕੇ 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 ਜੀ।
ਇਹ ਆਪਣੀ ਟਿੱਕੀ ਸਪੈਸ਼ਲ ਹੈ ਜੀ, ਇਹ ਆਲੂ ਵਾਲੀ ਟਿੱਕੀ ਸਪੈਸ਼ਲ ਹੈ ਜੀ।
ਹਾਂਜੀ, ਠੀਕ ਹੈ ਠੀਕ ਹੈ ਠੀਕ ਹੈ ਜੀ।
ਹਾਂਜੀ ਹਾਂ,
ਤੇ ਮਤਲਬ ਹਰ ਚੀਜ਼ ਆਪਾਂ ਸਪੈਸ਼ਲ ਸਾਰੀ ਤਿਆਰ ਕਰਦੇ ਆਪਾਂ ਆਪਣੇ ਇੱਥੇ।
ਹਾਂਜੀ ਹਾਂ, ਸਾਰਾ ਕੁਝ ਅਸੀਂ ਆਪ ਆਪਣੇ ਹੱਥ ਨਾਲ ਤਿਆਰ ਕਰਦੇ ਹਾਂ ਜੀ।
ਠੀਕ ਹੈ ਜੀ।
ਘਰੋਂ ਸਾਰਾ ਕੱਟ ਵੱਢ ਮਾਲ ਮੂਲ ਸਭ ਅਸੀਂ ਆਪ ਆਪਣਾ ਹੱਥ ਨਾਲ ਕਰਦੇ ਹਾਂ ਜੀ, ਆਪਣੇ ਹੱਥ ਦਾ ਕੰਮ ਹੈ ਜੀ ਇਹ ਸਾਰਾ।
ਹਾਂਜੀ ਹਾਂ, ਠੀਕ ਹੈ ਠੀਕ ਹੈ ਜੀ। ਤੇ ਵੀਰ ਜੀ ਬਣਾ ਕੇ ਦਿਖਾਓਗੇ?
ਹਾਂਜੀ ਹਾਂਜੀ ਹਾਂ ਜੀ,
ਤੇ ਇੱਕ ਗੱਲ ਹੋਰ ਮੈਨੂੰ ਬਹੁਤ ਵਧੀਆ ਲੱਗੀ, ਤੇ ਆਪਣਾ ਗੁਰਬਾਣੀ ਚੱਲਦੀ ਰਹਿੰਦੀ ਹੈ ਨਾ।
ਹਾਂਜੀ। ਇੱਥੇ ਦੇਖੋ ਜੀ, ਦੇਖੋ ਮਿਹਰ ਹੀ ਉਹਨਾਂ ਦੀ ਹੈ।
ਹਾਂਜੀ ਹਾਂ, ਹਾਂ ਇਹ ਤਾਂ ਗੱਲ ਹੈਗੀ।
ਆਪਣੇ ਕੋਲ ਦੇਖੋ ਜੀ, ਜਿੰਨਾ ਵੀ ਕੰਮ ਹੁੰਦਾ ਨਾ ਉਰੇ, ਇਹ ਅਸੀਂ ਤਾਂ ਸਿਰਫ ਇੱਕ ਬਣਾਉਂਦੇ ਆ ਜੀ, ਜਿਹੜਾ ਉਹਦੇ 'ਚ ਰਸ ਪੈਣਾ ਨਾ, ਉਹ ਮਹਾਰਾਜ ਦੀ ਬਾਣੀ ਦਾ ਪੈਣਾ।
ਹਾਂਜੀ ਹਾਂ, ਹਾਂਜੀ ਹਾਂ, ਸਹੀ ਗੱਲ ਹੈ, ਸਹੀ ਗੱਲ ਹੈ, ਸਹੀ ਗੱਲ।
ਕਰਨਾ ਮਹਾਰਾਜ ਹੀ ਨਹੀਂ ਹੈ ਜਿਹੜੀ ਗੁਰਬਾਣੀ।
ਹਾਂਜੀ ਹਾਂ,
ਅਸੀਂ ਤਾਂ ਦੇਖੋ ਨੂਣ ਮਿਰਚ ਆਮ ਲੋਕ ਪਾਉਂਦੇ ਨੇ, ਅਸੀਂ ਪਾਉਂਦੇ ਆ, ਜਿਹੜਾ ਰਸ ਪੈਣਾ ਬਾਣੀ ਦਾ ਪੈਣਾ।
ਹਾਂਜੀ ਹਾਂ, ਸਹੀ ਗੱਲ ਹੈ, ਸਹੀ ਗੱਲ ਹੈ ਜੀ।
ਮਹਾਰਾਜ ਦੀ ਬਾਣੀ ਚੱਲਦੀ ਹੈ ਤਾਂ ਆਪੇ ਰਸ ਬਣ ਜਾਂਦਾ ਜੀ।
ਸਹੀ ਗੱਲ ਹੈ, ਸਹੀ ਗੱਲ ਹੈ।
ਹੁਣ ਆਪਾਂ ਤੁਹਾਨੂੰ ਪਕੌੜੇ ਖਵਾਉਣ ਲੱਗੇ ਆ ਜੀ ਸਪੈਸ਼ਲ ਬਣਾ ਕੇ ਜੀ।
ਠੀਕ ਹੈ ਠੀਕ ਹੈ ਠੀਕ ਹੈ ਜੀ।
ਇਹ ਆਲੂ ਪਾਲਕ ਪਿਆਜ਼ ਹੋ ਗਿਆ ਜੀ, ਆਹ ਟਿੱਕੀ ਹੋ ਗਈ ਜੀ, ਆਹ ਬੈਂਗਣ ਪਕੌੜਾ ਹੋ ਗਿਆ ਜੀ, ਇਹ ਗੋਭੀ ਪਕੌੜਾ ਹੋ ਗਿਆ ਜੀ, ਤੇ ਇਹ ਆਲੂ ਵਾਲਾ ਪਕੌੜਾ ਹੋ ਗਿਆ ਜੀ, ਇਹ ਮੇਥੀ ਪਾਲਕ ਵਾਲੀ ਟਿੱਕੀ ਹੋ ਗਈ ਜੀ, ਇਹ ਵੀ ਸਪੈਸ਼ਲ ਹੈ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਇਹ ਆਪਣਾ ਪਨੀਰ ਪਕੌੜਾ ਹੋ ਗਿਆ ਜੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਠੀਕ ਹੈ ਜੀ। ਤਾਂ ਤੁਸੀਂ ਆਹ ਦੇਖੋ ਜੀ, ਕੜਾਈ 'ਚ ਜਾ ਰਹੇ ਨੇ ਜੀ, ਦੇਖੋ।
ਸਵੇਰੇ ਕਿੰਨੇ ਵਜੇ ਆਏ ਨੇ ਵੀਰੇ?
ਸਵੇਰੇ ਅਸੀਂ 10 ਵਜੇ ਆਉਂਦੇ ਹਾਂ ਜੀ, ਰਾਤ ਦੇ 9:30 ਵਜੇ ਤੱਕ ਦਾ ਟਾਈਮ ਹੈ ਸਾਡਾ ਜੀ।
ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ।
ਸਾਰਾ ਦਿਨ ਉਰੀ ਹੁੰਦੇ ਆ ਜੀ।
ਆਪਣਾ ਕਿੱਥੇ ਆ ਜਾਂਦਾ ਏਰੀਆ ਇਹ ਆਪਣਾ?
ਇਹ ਮੇਨ ਬਾਜ਼ਾਰ ਤ੍ਰਿਪੜੀ ਦੇ ਵਿੱਚ ਆ ਜੀ, ਜਿਹਨੂੰ ਮਰਜ਼ੀ ਪੁੱਛ ਲਓ ਜੀ, ਕੇਰਸਾਨੀ ਬੇਕਰੀ ਦੇ ਸਾਹਮਣੇ ਆਪੋਜ਼ਿਟ ਹੈ ਜੀ ਆਪਣਾ ਪ੍ਰੀਤਮ ਪਕੌੜਿਆਂ ਵਾਲੇ ਜੀ।
ਹਾਂਜੀ ਹਾਂ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਠੀਕ ਹੈ ਠੀਕ ਹੈ ਜੀ।
ਆਪਣਾ ਜੋਮੈਟੋ ਤੇ ਵੀ ਅਵੇਲੇਬਲ ਹੈ ਜੀ, ਪਾਪਾ ਦਾ ਨਾਂ ਹੀ ਆ ਉੱਥੇ ਵੀ, ਪ੍ਰੀਤਮ ਦੇ ਮਸ਼ਹੂਰ ਪਕੌੜੇ। ਹਾਂਜੀ ਹਾਂ,
ਤੇ ਬਾਕੀ ਆਪਣਾ ਤੁਸੀਂ ਦੇਖ ਸਕਦੇ ਹੋ।
ਆਹ ਦੇਖੋ ਜੀ, ਤਿਆਰ ਆ ਜੀ ਬਸ ਪਕੌੜੇ, ਐਨ ਸਰੋਂ ਤੇਲ 'ਚ ਬਣਾ ਰਹੇ ਆ ਜੀ, ਐਨ ਫਸਟ ਕਲਾਸ ਚੀਜ਼ ਹੈ ਜੀ ਆਪਣੇ ਕੋਲ।
ਠੀਕ ਹੈ, ਇੱਕ ਵਾਰੀ ਪਹਿਲਾਂ ਫਰਾਈ ਕਰ ਲੈਂਦੇ ਨੇ ਜੀ।
ਹਾਂਜੀ, ਹਾਫ ਫਰਾਈ ਕਰਦੇ ਆ ਜੀ ਪਹਿਲਾਂ, ਹਾਫ ਫਰਾਈ ਕਰਕੇ ਫਿਰ ਗਾਹਕ ਆਊਗਾ, ਜਿਵੇਂ ਜਿੰਨੇ ਜਿੰਨੀ ਚੀਜ਼ ਮੰਗਦਾ ਉਨੇ ਉਸ ਹਿਸਾਬ ਨਾਲ ਦਿੰਦੇ ਆ ਜੀ ਫਿਰ।
ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ ਜੀ, ਠੀਕ ਹੈ ਜੀ।
ਠੀਕ ਹੈ ਨਾ ਜੀ। ਆਪਣੇ 2 ਬ੍ਰੈਡ ਪੀਸ ਜੀ ਕਰ ਦਿੰਦੇ ਆ ਜੀ।
ਬਾਕੀ ਤੁਹਾਨੂੰ ਪਤਾ ਹੀ ਆ ਜਿਹੜੇ ਪਟਿਆਲਾ ਵਾਸੀ ਹੋ ਤੇ ਆਪਣਾ ਪ੍ਰੀਤਮ ਜੀ ਦੇ ਮਸ਼ਹੂਰ ਪਕੌੜੇ।
ਉਹ ਕਿੰਨੇ ਦੇ ਕਰਦੀ ਹੈ ਜੀ?
ਤੇ ਬਾਕੀ ਤੁਸੀਂ ਜਿਹੜਾ ਵੀ ਕੋਈ ਬਾਹਰੋਂ ਵੀ ਆਂਦਾ ਤਾਂ ਜੇ ਆਪਣਾ ਕੋਈ ਪਟਿਆਲੇ ਆ ਕੇ ਕਹਿੰਦਾ ਵੀ ਹਾਂ ਪਕੌੜੇ ਕਿੱਥੇ ਮਸ਼ਹੂਰ ਨੇ, ਤਾਂ ਤ੍ਰਿਪੜੀ ਵਿਖੇ ਤੁਸੀਂ ਆ ਸਕਦੇ ਹੋ ਤੇ ਬਹੁਤ ਵਧੀਆ ਕੁਆਲਿਟੀ ਹੁੰਦੀ ਆ। ਤੇ ਮੈਂ ਤਾਂ ਆਪ ਹਮੇਸ਼ਾ ਇੱਥੇ ਹੀ ਖਾ ਕੇ ਜਾਂਦਾ ਪਕੌੜੇ, ਜਦੋਂ ਵੀ ਜੀ ਕਰਦਾ ਸਪੈਸ਼ਲ ਪਕੌੜੇ ਖਾਣ ਆਈਦਾ। ਤੇ ਮੌਸਮ ਜੇ ਮੀਂਹ ਦਾ ਬਣਿਆ ਵਾ ਹੋਵੇ ਉਹ ਤਾਂ ਫਿਰ ਤਾਂ ਬੱਲੇ ਬੱਲੇ ਨੇ।
ਫੇਰ ਤਾਂ ਵਾਰੀ ਨਹੀਂ ਹੁੰਦੀ ਜੀ, ਫੇਰ ਤਾਂ ਗਾਹਕਾਂ ਨੂੰ ਅੱਧਾ ਅੱਧਾ ਘੰਟਾ ਵੇਟ ਕਰਨੀ ਪੈਂਦੀ ਹੈ, ਅੱਧਾ ਅੱਧਾ ਪੌਣਾ ਪੌਣਾ ਘੰਟਾ।
ਹਾਂਜੀ ਹਾਂ, ਹਾਂ ਸਹੀ ਗੱਲ ਹੈ, ਸਹੀ ਗੱਲ ਹੈ ਜੀ,
ਗਾਹਕ ਕਹਿੰਦੇ ਖਾਣੇ ਹੀ ਤੁਹਾਡੇ ਕੋਲ ਹੈ। ਹਾਂਜੀ ਹਾਂ, ਉਹ ਕਹਿੰਦੇ ਖਾਣੇ ਹੀ ਤੁਹਾਡੇ ਕੋਲ ਹੈ ਜੀ ਪਕੌੜੇ ਫਿਰ।
ਸਹੀ ਗੱਲ ਹੈ ਜੀ।
ਹਾਂ ਜੀ, ਆਹ ਲਓ ਜੀ, ਆਹ ਇੰਟਰਵਿਊ ਲਓ ਜੀ ਮਾਤਾ ਦਾ।
ਹਾਂਜੀ ਹਾਂ, ਇੱਧਰ ਰੱਖੋ ਪਕੌੜੇ।
ਉੱਧਰ ਰੱਖ ਲਓ ਬੈਂਚ ਤੇ ਜੀ।
ਹਾਂ, ਆ ਜਾ ਇੱਧਰ ਲਿਆ। ਤੇ ਇੱਕ ਆਪਣਾ ਕੀ ਕਹਿੰਦੇ ਨੇ ਚਟਨੀਆਂ ਵੀ ਆਪਣੇ ਸਪੈਸ਼ਲ ਹੁੰਦੇ ਆ।
ਚਟਨੀਆਂ ਆਪਣੀਆਂ ਤਿਆਰ ਕਰਦੇ ਹਾਂ, ਇੱਕ ਪੁਦੀਨੇ ਵਾਲੀ ਹੁੰਦੀ ਹੈ ਜੀ, ਇੱਕ ਮਿੱਠੀ ਹੁੰਦੀ ਹੈ ਜੀ।
ਹਾਂਜੀ ਹਾਂਜੀ
ਉਹ ਵੀ ਦੋਨੋਂ ਜਿਹੜੀ ਆਹ ਪੁਦੀਨੇ ਧਨੀਏ ਦੀ ਹੈ ਜੀ ਇਹ।
ਹਾਂਜੀ ਹਾਂ, ਠੀਕ ਹੈ।
ਆਹ ਦੇਖੋ ਜੀ, ਇਹ ਪੁਦੀਨੇ ਧਨੀਏ ਦੀ ਚਟਨੀ ਹੈ ਜੀ। ਆਹ ਆਪਣੀ ਗੁੜ ਵਾਲੀ ਹੁੰਦੀ ਹੈ ਜੀ, ਇਹ ਗੁੜ ਦੀ ਹੁੰਦੀ ਹੈ ਜੀ, ਇਮਲੀ ਤੇ ਗੁੜ ਦੀ ਬਣਾਉਂਦੇ ਆ, ਇਹ ਵੀ ਆਪਣੀ ਹੁੰਦੀ ਹੈ ਸਪੈਸ਼ਲ ਜੀ।
ਅੱਛਾ ਜੀ, ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ ਜੀ।
ਆਹ ਦੇਖੋ ਜੀ, ਇਹ ਦੋਨੋਂ ਚੀਜ਼ਾਂ ਆਪਣੀਆਂ ਨੇ ਜੀ, ਹਰ ਇੱਕ ਚੀਜ਼ ਆਪਣੀ ਆਪ ਤਿਆਰ ਕਰਵਾਉਣਾ ਜੀ ਮੈਂ।
ਅੱਛਾ, ਇਹ ਵੀ ਆਪਾਂ ਸਪੈਸ਼ਲ ਤਿਆਰ ਕਰਦੇ ਹਾਂ। ਹਾਂਜੀ ਹਾਂ, ਸਹੀ ਗੱਲ ਹੈ ਜੀ।
ਹਾਂਜੀ ਹਾਂ, ਹੈਲੋ ਵੀਰ ਜੀ।
ਉਹਦਾ ਆਪ ਹੀ ਪਤਾ ਲੱਗਦਾ ਕੁਆਲਿਟੀ ਦਾ ਜਦੋਂ ਆਪਾਂ ਉਹ ਕਰਦੇ ਹਾਂ।
ਹਾਂਜੀ ਹਾਂ,
ਤੇ ਬਾਕੀ ਬੈਠਣ ਨੂੰ ਵੀ ਵਧੀਆ ਐਨ ਨਜ਼ਾਰੇ ਨਾਲ ਬੰਦਾ ਬਹਿ ਕੇ ਪਕੌੜੇ ਨਜ਼ਾਰੇ ਲੈ ਸਕਦਾ ਪਕੌੜਿਆਂ ਦਾ।
ਆਂਟੀ
ਤੇ ਬਾਕੀ ਤੁਸੀਂ ਦੇਖ ਸਕਦੇ ਹੋ ਪਨੀਰ ਦੇ ਪਕੌੜੇ ਵਧੀਆ ਐਨ ਸਟਫਿੰਗ ਐਨ ਗਰਮ ਗਰਮ ਪਕੌੜੇ ਆ।
50 ਦੇ ਆਲੂ ਤੇ ਪਨੀਰ।
ਬਾਕੀ ਆਪਾਂ ਤਾਂ ਜਦੋਂ ਵੀ ਆਉਂਦੇ ਹਾਂ ਇੱਥੇ ਤਿਰਪੜੀ ਦੇ ਵਿੱਚ ਸਪੈਸ਼ਲ ਪਕੌੜੇ ਖਾ ਕੇ ਜਾਂਦੇ ਹੁੰਦੇ ਹਾਂ ਤੇ ਕਾਫੀ ਵਧੀਆ ਪਕੌੜੇ ਹੁੰਦੇ ਆ ਪ੍ਰੀਤਮ ਮਹਿਰਾ ਜੀ ਦੇ। ਜੇ ਤੁਸੀਂ ਵੀ ਬਾਹਰੋਂ ਆ ਰਹੇ ਹੋ ਜਾਂ ਪਟਿਆਲਾ ਵਾਸੀਆਂ ਦਾ ਪਤਾ ਹੀ ਆ ਆਪਣਾ ਪਕੌੜਿਆਂ ਦਾ ਵੀ ਪ੍ਰੀਤਮ ਮਹਿਰਾ ਜੀ ਦੇ ਮਸ਼ਹੂਰ ਪਕੌੜੇ। ਜੇ ਤੁਸੀਂ ਬਾਹਰੋਂ ਆ ਰਹੇ ਹੋ ਕਿਤੇ ਤਾਂ ਤੁਸੀਂ ਜ਼ਰੂਰ ਟਰਾਈ ਕਰ ਸਕਦੇ ਹੋ ਪ੍ਰੀਤਮ ਮਹਿਰਾ ਜੀ ਦੇ ਪਕੌੜੇ ਤਿਰਪੜੀ ਵਿਖੇ। ਤੇ ਬਾਕੀ ਤੁਹਾਨੂੰ ਪਤਾ ਆ ਰੈੱਡ ਚਟਨੀ ਹੋ ਗਈ, ਇਹ ਗ੍ਰੀਨ ਚਟਨੀ ਹੋ ਗਈ। ਤੇ ਬਾਕੀ ਆਪਾਂ ਹੁਣ ਇੰਜੋਏ ਕਰਦੇ ਹਾਂ ਪਕੌੜੇ। ਠੀਕ ਹੈ ਜੀ, ਪਕੌੜੇ ਤਾਂ ਕਹਿਣ ਦੀ ਲੋੜ ਹੀ ਨਹੀਂ, ਬਹੁਤ ਵਧੀਆ ਪਕੌੜੇ ਹੁੰਦੇ ਨੇ, ਦੱਸਣ ਦੀ ਲੋੜ ਹੀ ਨਹੀਂ, ਕਿਉਂਕਿ ਮੈਂ ਖੁਦ ਆਪ ਖਾ ਕੇ ਜਾਂਦਾ ਨਾ ਪਕੌੜੇ, ਇਸ ਕਰਕੇ ਵਧੀਆ ਹੁੰਦੇ ਨੇ ਪਕੌੜੇ। ਤੇ ਬਾਕੀ ਜੇ ਆਪਣੀ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ। ਤੇ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਤੇ ਮਿਲਦੇ ਹੁਣ ਆਪਾਂ ਇੱਕ ਨਵੀਂ ਵੀਡੀਓ 'ਚ।